ਮਿੱਤਰੋ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਆਪਾਂ ਅੱਜ ਪਹੁੰਚ ਚੁੱਕੇ ਹਾਂ ਜੀ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ ਤੇ ਆਪਣਾ YouTube channel ਹੈ ਜੀ Mr Dhaliwal ਛਿਹੱਤਰ। ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਬਾਈ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਐਂਡ ਤੱਕ ਲਾਜ਼ਮੀ ਦੇਖਿਓ। ਤੁਹਾਨੂੰ ਦਿਖਾਵਾਂਗੇ ਧਨੌਲੇ ਦੀ ਮੰਡੀ ਜੀ ਅੱਜ ਤੇ ਸਤਾਈ ਤਰੀਕ ਆ, ਛੇਵਾਂ ਮਹੀਨਾ ਦੋ ਹਜ਼ਾਰ ਪੱਚੀ ਆ ਜੀ। ਅੱਜ ਤੁਹਾਨੂੰ ਬਹੁਤ ਵਧੀਆ ਬਰੀਡਰ ਮੱਝਾਂ ਦਿਖਾਵਾਂਗੇ ਜੀ ਤੇ ਗਾਈਆਂ ਦਿਖਾਵਾਂਗੇ। ਤੁਸੀਂ ਦੇਖੋਗੇ ਜੀ ਧਨੌਲੇ ਮੰਡੀ ਦੀਆਂ ਮੱਝਾਂ ਤੇ ਵਪਾਰੀ ਖਰੀਦਣ ਵਾਲੇ ਤੇ ਵੇਚਣ ਵਾਲੇ ਭਰਾ ਆਪਣੇ ਬਹੁਤ ਜ਼ਿਆਦਾ ਮੰਡੀ ਦੇ ਵਿੱਚ ਪਹੁੰਚੇ ਹੋਏ ਆ ਤੇ ਮੰਡੀ ਵੀ ਬਹੁਤ ਵਧੀਆ ਲੱਗੀ ਹੈ ਜੀ। ਆਜੋ ਜੀ ਮੰਡੀ ਦੇ ਵਿੱਚ ਤੁਹਾਨੂੰ ਦਿਖਾਈਏ ਵੀਡੀਓ। ਵੀਡੀਓ ਨੂੰ ਸ਼ੇਅਰ ਬਾਈ ਲਾਜ਼ਮੀ ਕਰਨਾ ਤੇ ਲਾਈਕ ਲਾਜ਼ਮੀ ਕਰਨਾ ਆਪਣੀ ਵੀਡੀਓ ਨੂੰ। ਆਜੋ ਜੀ ਮੰਡੀ ਦੇ ਵਿੱਚ ਧਨੌਲੇ, ਦੇਖੋ ਵੀਡੀਓ। ਪਹੁੰਚ ਚੁੱਕੇ ਆਪਾਂ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ। ਹੁਣ ਹੁਣ ਮੱਝਾਂ ਮੱਝਾਂ ਦੇਖੋ ਜੀ, ਮੱਝ ਖੜੀ ਆ ਬੂਰੀ ਪੂਰੀ ਸਿਰੇ ਦੀ ਬੂਰੀ ਮੱਝ ਦੇਖੋ, ਬਹੁਤ ਟੌਪ ਦੀ ਮੱਝ ਆ। ਦੇਖੋ ਜੀ ਮੱਝ ਦੇਖੋ, ਬਹੁਤ ਵਧੀਆ ਬਾਈ, ਪੂਰੀ ਵਧੀਆ ਮੱਝ ਹੈ ਜੀ ਬੂਰੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਆਹ ਬਾਈ ਦੀ ਮੱਝ ਆ। ਬਾਈ ਕੀ ਹਾਲ ਆ?
ਵਧੀਆ ਜੀ।
ਕਿਹੜਾ ਪਿੰਡ ਆ ਬਾਈ ਦਾ?
ਰੱਲਾ ਜੀ, ਰੱਲਾ ਬਾਈ, ਰੱਲਾ।
ਹੈਂ ਰੱਲਾ। ਲੈ ਬਾਈ ਹੈਗਾ ਰੱਲੇ ਤੋਂ। ਇਹ ਮੱਝ ਬਾਈ ਕਿਵੇਂ ਸੂਏ ਆ?
ਤੀਜੇ ਬਾਈ।
ਤੀਜੇ ਸੂਏ। ਮਗਰ ਕੀ ਆ ਬਾਈ?
ਕੱਟਾ।
ਕੱਟਾ। ਦੁੱਧ ਕਿੰਨਾ ਦਿੰਦੇ ਵੀਰੇ?
ਵੀਹ ਕਿਲੋ ਦੁੱਧ ਕਰੋ।
ਵੀਹ ਲੀਟਰ ਬਾਈ ਕਹਿੰਦਾ ਦੁੱਧ ਦਿੰਦੀ ਆ। ਮੱਝ ਦੇਖੋ ਬਾਈ, ਬਹੁਤ ਸੋਹਣੀ ਮੱਝ ਆ। ਲਓ ਬਾਈ ਜੀ, ਘੈਂਟ ਆ ਮੱਝ। ਤੇ ਰੇਟ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਆ ਬਾਈ।
ਦੋ ਪੰਦਰਾਂ।
ਤੇ ਫੋਨ ਨੰਬਰ ਬੋਲੀ।
ਨੱਬੇ ਚਾਰ ਸੌ ਪੰਦਰਾਂ ਚੁਰਾਸੀ ਸੱਤ ਸੌ ਚੌਦਾਂ।
ਠੀਕ ਆ ਬਾਈ ਦਾ ਫੋਨ ਨੰਬਰ ਆ।
ਕੱਲ੍ਹ ਹੀ ਸੂਈ ਆ ਬਾਈ, ਕੱਲ੍ਹ ਹੀ ਸੂਈ ਆ ਜੀ।
ਠੀਕ ਆ ਬਾਈ, ਕੱਲ ਸੂਈ ਆ ਬਾਈ ਕਹਿੰਦਾ, ਸੱਜਰ ਸੂਈ ਆ। ਤੇ ਬੌਲੀ ਬੂਲੀ ਜਿਹਨੇ ਖਾਣੀ ਆ ਬਾਈ ਲੈ ਜਾ ਸਕਦੇ ਹੋ। ਤੇ ਬਾਕੀ ਮੌਕੇ ਤੇ ਹੋ ਜੂ। ਮੱਝ ਸੋਹਣੀ ਆ ਬਾਈ, ਚੱਡਾ ਚੂੜਾ ਦੇਖੋ, ਵੀਡੀਓ ਕਰ ਦਿਓ ਸ਼ੇਅਰ। ਦੇਖੋ ਜੀ, ਬਹੁਤ ਵਧੀਆ ਮੱਝ ਆ ਜੀ, ਪੂਰੀ ਰਾਜੀ ਬਾਜੀ ਮੱਝ ਹੈ, ਦੇਖ ਸਕਦੇ ਹੋ। ਪਿੰਡ ਰੱਲਾ ਜੀ। ਲਓ ਬਾਈ ਮਿੱਤਰੋ, ਹੁਣ ਤੁਹਾਨੂੰ ਦੱਸਦਾ, ਪਹੁੰਚੋ ਬਾਈ ਦੇ ਕੋਲੇ ਪਿੰਡ ਰੱਲੇ ਜੀ। ਜੀ ਇੱਕ ਮੱਝ ਆ ਖੜੀ ਬਾਈ ਦੀ, ਮੱਝ ਜੀ ਵਧੀਆ ਪੂਰੀ ਸਿਰੇ ਦੀ ਆ। ਇਹ ਮੋਹਰਾ ਨਸਲ ਦੀ ਮੱਝ ਆ, ਸਿੰਗ ਸੁੰਗ ਵਧੀਆ। ਮਗਰ ਇਹਦੇ ਹੈਗੀ ਆ, ਮਗਰ ਕੱਟੀ ਆ ਬਈ।
ਰੱਲਾ ਬਾਈ।
ਰੱਲਾ ਇਹ ਵੀ ਬਾਈ ਰੱਲੇ ਤੋਂ ਨੇ। ਤੇ ਮੱਝ ਵਧੀਆ ਬਾਈ ਦੀ। ਕਿੰਨੇ ਸੂਏ ਬਾਈ ਮੱਝ?
ਮੱਝ ਤੀਜੇ ਸੂਏ ਜੀ।
ਤੀਜੇ ਸੂਏ ਮੱਝ ਆ ਬਾਈ, ਇਹ ਵੀ ਤੀਜੇ ਸੂਏ ਮੱਝ ਆ, ਤੁਸੀਂ ਦੇਖ ਸਕਦੇ ਹੋ। ਤੇ ਰੇਟ ਦਾ ਇੱਕ ਲੱਖ ਪੈਂਤੀ ਹਜ਼ਾਰ।
ਇੱਕ ਪੈਂਤੀ ਜੀ।
ਠੀਕ ਆ। ਫੋਨ ਨੰਬਰ ਕਿੰਨਾ?
ਚੁਰਾਨਵੇਂ ਛੇ ਸੌ ਤੀਹ ਉਨਾਸੀ ਅੱਠ ਸੌ ਬਾਰਾਂ।
ਠੀਕ ਆ ਬਾਈ ਦਾ ਫੋਨ ਨੰਬਰ ਹੈ ਜੀ, ਜੇ ਕਿਸੇ ਨੇ ਮੱਝ ਖਰੀਦਣੀ ਤਾਂ ਖਰੀਦ ਸਕਦੇ ਹੋ। ਪਿੰਡ ਰੱਲਾ। ਲਓ ਜੀ ਮੱਝ ਵਧੀਆ ਪੂਰੀ ਸਿਰੇ ਦੀ ਹੈ।
ਦੇਖੋ ਜੀ ਮੱਝ, ਵੀਡੀਓ ਕਰ ਦਿਓ ਸ਼ੇਅਰ ਬਾਈ ਦੱਬ ਕੇ। YouTube channel ਆਪਣਾ Mr Dhaliwal ਛਿਹੱਤਰ ਹੈ ਜੀ। ਆ ਗਈ, ਬਹੁਤ ਵਧੀਆ ਮੱਝ ਆ, ਬਹੁਤ ਸਿਰੇ ਦੀ ਮੱਝ ਹੈ ਜੀ, ਸੂਣ ਵਾਲੀ ਆ। ਆਪਣੀ ਮੱਝ ਆ ਬਾਬਾ?
ਆਪਣੀ ਆ ਬਾਈ।
ਉਹ ਕਿਹੜਾ ਪਿੰਡ ਆ ਬਾਈ?
ਕਿਲਾ ਭਰੀਆਂ ਬਾਈ।
ਕਿਲਾ ਭਰੀਆਂ ਪਿੰਡ ਆ ਜੀ। ਸੂਣ ਵਾਲੀ ਆ ਜੀ?
ਸੂਣ ਵਾਲੀ ਆ ਬਾਈ।
ਸੂਣ ਵਾਲੀ ਆ ਮੱਝ। ਕਿਵੇਂ ਸੂਏ ਸੂਗੀ ਜੀ?
ਤੀਜੇ ਆ ਬਾਈ।
ਤੀਜੇ ਸੂਏ ਸੂ ਜੀ ਮੱਝ। ਪਿੰਡ ਕਲਾ ਕਿਲਾ ਭਰੀਆਂ, ਤੀਜੇ ਸੂਏ ਸੂ ਜੀ ਮੱਝ ਇਹ। ਵਧੀਆ ਮੱਝ ਆ। ਕਿੰਨਾ ਚਿਰ ਰਹਿ ਗਿਆ ਜੀ?
ਇਹਦੇ ਬਾਈ ਪੰਜ ਚਾਰ ਪੰਜ ਛੇ ਕੁ ਦਿਨ ਰਹਿੰਦੇ ਹੋਣਗੇ।
ਅੱਛਾ, ਪੰਜ ਛੇ ਕੁ ਦਿਨ ਰਹਿ ਗਏ ਬਾਈ।
ਥੋੜਾ ਤੋੜਿਆ ਨਹੀਂ ਉਹਦੇ ਕਦੇ।
ਠੀਕ ਹੈ ਜੀ। ਇਹ ਰੇਟ ਭਾਈ ਕੀ ਕਰਤਾ ਜੀ ਇਹਦਾ? ਰੇਟ ਕੀ ਕਰਤਾ?
ਇਹਦਾ ਇੱਕ ਸੱਠ ਹੈ ਬਾਈ।
ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਕਰਿਆ ਬਾਈ ਨੇ। ਮੱਝ ਵਧੀਆ ਜੀ, ਦੇਖ ਸਕਦੇ ਹੋ।
ਥੱਲੋਂ ਪਰਾਂ ਨਹੀਂ ਹੋ ਕੇ ਮੰਗ ਪੈਰ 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 ਘੁਮਾ ਦੇ।
ਵੀਡੀਓ ਕਰ ਦਿਓ ਸ਼ੇਅਰ। ਲਓ ਜੀ, ਮੱਝ ਸੋਹਣੀ ਹੈ ਜੀ, ਦੇਖ ਸਕਦੇ ਹੋ ਬਾਈ, ਮੱਝ ਪੂਰੀ ਵਧੀਆ, ਮੋਹਰਾ ਨਸਲ ਦੀ ਮੱਝ ਹੈ, ਦੇਖ ਸਕਦੇ ਹੋ ਪੂਰੀ ਵਧੀਆ। ਫੋਨ ਨੰਬਰ ਯਾਦ ਹੈ ਜੀ? ਫੋਨ ਨੰਬਰ ਯਾਦ ਹੈ?
ਮੈਂ ਤਾਂ ਕਿਤੇ ਰੱਖੀ ਨਹੀਂ ਬਾਈ, ਆਪਾਂ ਤਾਂ ਅਨਪੜ੍ਹ ਬੰਦੇ ਆ।
ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਕਰ ਦਿਓ ਬਾਈ ਵੀਡੀਓ ਸ਼ੇਅਰ ਦਾ ਬਈ।
ਨਹੀਂ ਹੈਗਾ ਮੋਬਾਈਲਾਂ ਦੇ ਵਿੱਚ।
ਠੀਕ ਆ, ਠੀਕ ਆ, ਠੀਕ ਆ। ਪਿੰਡ ਦੁਬਾਰੇ ਹੋਏ ਦੱਸ ਦੇ।
ਪਿੰਡ ਕਿਲਾ ਭਰੀਆਂ ਬਾਈ।
ਠੀਕ ਆ। ਲਓ ਬਈ, ਬਹੁਤ ਆ, ਦੇਖ ਸਕਦੇ ਹੋ ਤੁਸੀਂ ਪੂਰੀਆਂ ਸਿਰੇ ਸਿਰੇ ਦੀਆਂ ਮੱਝਾਂ। ਕਰ ਦਿਓ ਵੀਡੀਓ ਸ਼ੇਅਰ। ਲਓ ਜੀ ਮਿੱਤਰੋ, ਘੈਂਟ ਆ ਕੰਮ। ਮੱਝਾਂ ਗਾਈਆਂ ਦੀ ਮੰਡੀ ਧਨੌਲਾ ਸਤਾਈ ਤਰੀਕ ਵਾਲੀ ਵਿੱਚ। ਲਓ ਜੀ, ਗਾਈਆਂ ਗੂਈਆਂ ਸਭ ਕੁਛ ਪੂਰਾ ਸਿਰੇ ਦਾ ਮਾਲ ਹੈ। ਲਓ ਜੀ, ਕਰ ਦਿਓ ਵੀਡੀਓ ਸ਼ੇਅਰ ਬਈ ਦੱਬ ਕੇ ਪਲੀਜ਼। ਧਨੌਲਾ ਪਸ਼ੂ ਮੰਡੀ ਹੈ ਜੀ, ਵਧੀਆ ਮਾਲ ਪਹੁੰਚਿਆ ਜੀ, ਤੁਸੀਂ ਦੇਖ ਸਕਦੇ ਹੋ। ਲਓ ਜੀ ਮਿੱਤਰੋ, ਗਾਈਆਂ ਮੱਝਾਂ ਧਨੌਲਾ ਮੰਡੀ। ਆਹ ਦੇਖੋ ਜੀ, ਮੱਝ ਬਹੁਤ ਵਧੀਆ, ਪੂਰੀ ਘੈਂਟ ਸਿਰਾ ਜੀ। ਮੱਝ ਆ ਖੜੀ ਹੈ ਬਾਈ ਪੂਰੀ ਵਧੀਆ, ਦੇਖੋ ਜੀ ਮੱਝ ਪੂਰੀ ਘੈਂਟ ਆ, ਬਹੁਤ ਵਧੀਆ ਮੱਝ ਹੈ ਜੀ, ਦੇਖ ਸਕਦੇ ਹੋ। ਲਓ ਜੀ, ਆਹ ਬਾਈ ਦੀ ਮੱਝ ਹੈ। ਕਿਹੜਾ ਪਿੰਡ ਆ ਜੀ?
ਤਪਾ ਮੰਡੀ।
ਤਪੇ ਤੋਂ ਆ ਬਾਈ। ਠੀਕ ਹੈ ਜੀ। ਤੇ ਮੱਝ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਹੈ ਸੂਈ ਨੂੰ ਪੰਦਰਾਂ ਸੋਲਾਂ ਦਿਨ ਹੋ ਗਏ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਪੰਦਰਾਂ ਸੋਲਾਂ ਦਿਨ ਹੋ ਗਏ। ਦੁੱਧ ਵਧੀਆ ਦਿੰਦੀ ਆ?
ਦੁੱਧ ਪੂਰਾ ਵਧੀਆ ਟੌਪ ਦਾ।
ਕਾ ਲੀਟਰ ਆ ਜੀ?
ਦੁੱਧ ਮੈਂ ਨੌ ਕਿਲੋ ਚੋਣਾ, ਮੈਂ ਤੈਨੂੰ ਕਹਿੰਦਾ ਬਾਰਾਂ ਚੋਣਾ।
ਠੀਕ ਹੈ, ਠੀਕ ਹੈ। ਦੋਹੇ ਡੰਗਾਂ ਦਾ ਜੀ?
ਕੱਟੇ ਸਰ। ਹਾਂ ਜੀ।
ਠੀਕ ਹੈ, ਦੋਹੇ ਡੰਗਾਂ ਦਾ ਬਾਈ ਨੌ ਕਿਲੋ ਦੁੱਧ ਹੈਗਾ। ਤੇ ਪਿੰਡ ਤਪਾ।
ਚੋਣਾ ਦੋ।
ਰੇਟ ਕੀ ਹੈ ਜੀ ਇਹਦਾ?
ਰੇਟ ਇੱਕ ਤੀਹ।
ਇੱਕ ਤੀਹ। ਕਿੰਨੇ ਸੂਏ ਜੀ?
ਦੂਜੇ ਸੂਏ ਝੋਟੀ।
ਦੂਜੇ ਸੂਏ ਜੀ। ਆਪਣਾ ਨਾਂ ਕੀ ਹੈ ਜੀ?
ਰਾਮ।
ਰਾਮ। ਫੋਨ ਨੰਬਰ ਹੈਗਾ ਜੀ?
ਹਾਂ, ਬਾਨਵੇਂ ਇੱਕ ਸੌ ਪਝੱਤਰ ਜੀ, ਪੈਂਹਠ ਸੱਤ ਸੌ ਸੱਤਰ।
ਬੋਲਿਓ ਜੀ। ਠੀਕ ਹੈ ਜੀ। ਆਹ ਬਾਈ ਦਾ ਫੋਨ ਨੰਬਰ ਆ, ਪਿੰਡ ਤਪਾ। ਮੱਝ ਦੇਖੋ ਜੀ ਤੁਸੀਂ, ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਲਓ ਜੀ ਮਿੱਤਰੋ,
ਤਾਂ ਮੈਂ ਇਹਦਾ ਕੈਂਸਰ ਦਾ ਮਰੀਜ਼ ਆ ਗਿਆ।
ਠੀਕ ਹੈ ਜੀ,
ਮੈਂ ਮੇਥੋਂ ਨਹੀਂ
ਠੀਕ ਹੈ ਬਾਈ, ਠੀਕ ਹੈ। ਮਗਰ ਕੱਟੀ ਹੈ ਨਾ ਜੀ?
ਕੱਟੀ ਹੈ, ਘਰ
ਮਗਰ ਕੱਟੀ ਹੈ ਜੀ।
ਵਪਾਰ ਵਾਲੀ ਨਹੀਂ ਹੈ, ਜਿਹਨੇ ਚੋਣੀਆਂ ਜ਼ਿਆਦਾ ਦੇ ਦੇ।
ਵਧੀਆ ਮੱਝ ਹੈ ਜੀ। ਠੀਕ ਹੈ, ਦੁੱਧ ਵਾਲੀ ਮੱਝ ਹੈ, ਦੁੱਧ ਵਾਲੀ ਆ ਮੱਝ ਮਿੱਤਰੋ। ਗਾਈਆਂ ਹੀ ਗਾਈਆਂ, ਮੱਝਾਂ ਹੀ ਮੱਝਾਂ ਦੇਖ ਸਕਦੇ ਹੋ ਜੀ। ਟੌਪ ਕੁਆਲਿਟੀ ਦੀਆਂ ਮੱਝਾਂ ਤੇ ਗਾਈਆਂ ਧਨੌਲੇ ਦੀ ਪਸ਼ੂ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ ਜੀ। ਸੌਦੇ ਤੇ ਸੌਦਾ ਠਾਹ ਸੌਦਾ ਹੋਈ ਜਾਂਦਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਵਧੀਆ ਉੱਚੀ ਕੁਆਲਿਟੀ ਦੀਆਂ ਮੱਝਾਂ ਗਾਈਆਂ ਤੁਸੀਂ ਦੇਖ ਸਕਦੇ ਹੋ ਬਾਈ। ਧਨੌਲਾ ਪਸ਼ੂ ਮੰਡੀ ਹੈ ਜੀ। ਵੀਡੀਓ ਕਰ ਦਿਓ ਸ਼ੇਅਰ, ਸਾਰੇ ਮੰਡੀ ਤੁਹਾਨੂੰ ਦਿਖਾਵਾਂਗੇ, ਸਾਰੀ ਮੰਡੀ ਦਿਖਾਵਾਂਗੇ ਤੁਹਾਨੂੰ। ਲਓ ਜੀ, ਦਿੰਦੇ ਆ ਬਾਈ ਥਾਪੀਆਂ, ਦੇਖ ਸਕਦੇ ਹੋ। ਮੱਝਾਂ ਗਾਈਆਂ, ਆਹ ਖੜੀ ਆ ਮੱਝ ਬਹੁਤ ਟੌਪ ਦੀ। ਲਓ ਜੀ ਬਾਈ ਗਾਂ ਲਈ ਬਾਈ, ਇਹ ਬਹੁਤ ਵਧੀਆ ਗਾਂ ਗਈ, ਦੇਖ ਸਕਦੇ ਹੋ। ਗਾਂ ਬਹੁਤ ਵਧੀਆ ਬਾਈ, ਬਹੁਤ ਸੋਹਣੀ ਮੱਝ ਹੈ ਜੀ। ਕਰ ਦਿਓ ਵੀਡੀਓ ਸ਼ੇਅਰ ਦੱਬ ਕੇ। ਚੋਟੀ ਦੀ ਹੈ, ਘੈਂਟ ਹੈ, ਬਹੁਤ ਸੋਹਣੀ ਮੱਝ ਹੈ ਬਾਈ ਕੋਲ। ਕਿਹੜਾ ਪਿੰਡ ਆ ਬਾਈ ਦਾ?
ਸਮਾ ਜੀ, ਸਮਾ ਸਮਾ ਜੀ।
ਮਾਂ ਹੈ ਸਮਾ। ਲਓ ਪਿੰਡ ਸਮਾ ਬਾਈ ਦਾ। ਬਹੁਤ ਵਧੀਆ ਮੱਝ ਆ ਜੀ, ਥੋੜੀ ਜਿਹੀ ਬੋਕ ਤਾਂ ਜ਼ਰੂਰ ਮਾਰਦੀ ਆ। ਪਿੰਡ ਸਮਾ। ਸੂਣ ਵਾਲੀ ਆ ਨਾ ਬਾਈ? ਸੂਣ ਵਾਲੀ ਆ, ਸੂਣ ਵਾਲੀ ਆ ਬਈ ਮੱਝ, ਦੇਖ ਸਕਦੇ ਹੋ। ਕਿੰਨੇ ਸੂਏ ਆ?
ਇਹ ਤੀਜੇ ਸੂਏ ਜੀ।
ਤੀਜੇ ਸੂਏ ਮੱਝ ਆ ਬਈ। ਕੀ ਰੇਟ ਰੂਟ ਇਹਦਾ?
ਇਹਦਾ ਜੀ ਇੱਕ ਪੱਚੀ।
ਇੱਕ ਪੱਚੀ, ਇੱਕ ਪੱਚੀ ਰੇਟ ਆ ਜੀ। ਬਹੁਤ ਵਧੀਆ ਮੱਝ ਹੈ ਜੀ। ਦੁੱਧ ਕਿੰਨਾ ਦਿੰਦੀ ਆ ਬਾਈ ਇਹ?
ਦੁੱਧ ਇਹਦੇ ਥੱਲੇ ਤੋਕੜ ਥੱਲੇ ਹੈਗੇ ਤੇ ਦਸ ਗਿਆਰਾਂ ਕਿਲੋ।
ਦਸ ਗਿਆਰਾਂ ਕਿਲੋ। ਠੀਕ ਹੈ,
ਹੁਣ ਤਾਂ ਤੇ ਬਾਰਾਂ ਤੇਰਾਂ ਕਿਲੋ।
ਠੀਕ ਹੈ ਬਾਈ। ਫੋਨ ਨੰਬਰ ਕਿੰਨਾ ਆਪਣਾ?
ਫੋਨ ਨੰਬਰ ਬਾਹਠ ਅੱਠ ਸੈਂਤੀ ਉਨੱਤੀ ਪੰਜ ਸੌ ਚੌਵੀ।
ਠੀਕ ਹੈ ਜੀ। ਮੱਝ ਬਹੁਤ ਸੋਹਣੇ ਬਾਈ, ਖਰੀਦੋ। ਪਿੰਡ ਸਮਾ ਤੋਂ ਬਾਈ। ਲਓ ਜੀ, ਗਾਈਆਂ ਮੱਝਾਂ ਦੇਖ ਸਕਦੇ ਹੋ, ਛੋਟੀ ਛੋਟੀ ਦੀਆਂ ਮੱਝਾਂ ਤੇ ਗਾਈਆਂ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਬਾਈ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਲਓ ਬਈ ਗਾਂ ਦੇਖੋ ਵੀ ਕਿੱਡੀ ਹੈ, ਬਹੁਤ ਭਾਰੀ ਗਾਂ ਹੈਗੀ, ਦੇਖ ਸਕਦੇ ਹੋ ਜੀ। ਨਾੜ ਗਿਆ ਨਾ ਜਿੱਡੀ ਗਾਂ ਬਾਈ। ਲਓ ਜੀ, ਧਨੌਲਾ ਪਸ਼ੂ ਮੰਡੀ ਆ ਜੀ। ਆਜੋ ਕਰਾਂ ਦਾ ਮੰਡੀ ਦੇ ਵਿੱਚ, ਕਰ ਦਿਓ ਸ਼ੇਅਰ ਤੇ ਲਾਈਕ। ਲਓ ਬਾਈ ਮਿੱਤਰੋ, ਦੇਖੋ ਜੀ, ਕਿਆ ਬਾਤਾਂ ਨੇ। ਕਰ ਦੋ ਵੀਡੀਓ ਸ਼ੇਅਰ ਬਾਈ। ਪਾਣੀ ਪੂਣੀ ਦੇਖੋ ਬਈ, ਰਾਹ ਰੂ ਜਾਂ ਜਮਾ ਹੋਇਆ ਪਿਆ ਗਾ, ਲੰਘਣ ਨੂੰ ਨਹੀਂ ਹੈਗਾ ਥਾਂ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਮੀਣੀ ਮੱਝ ਆ ਗਈ, ਬਹੁਤ ਵਧੀਆ। ਦੇਖੋ ਮੀਣੀ, ਕਿਆ ਬਾਤ ਹੈ, ਘੈਂਟ ਆ ਮੀਣੀ ਮੱਝ। ਦੇਖੋ ਜੀ, ਮੱਝਾਂ ਹੀ ਮੱਝਾਂ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਇਹ ਚੋਟੀ ਚੋਟੀ ਦੀਆਂ। ਲਓ ਬਈ, ਦੇਖੋ ਬਾਈ ਜੀ, ਆਜੋ ਕਰਾਂ ਦਾ ਪਤਾ, ਮੱਝਾਂ ਹੀ ਮੱਝਾਂ ਧਨੌਲੇ ਦੀ ਮੰਡੀ ਦੇ ਵਿੱਚ ਦੇਖ ਸਕਦੇ ਆ। ਲਿੱਸੀ ਜ਼ਰੂਰ ਆ ਤੇ ਮੱਝ ਪੂਰੀ ਵਧੀਆ ਜੀ, ਕੁੰਡੀ ਝੋਟੀ ਆ, ਥੋੜੀ ਲਿੱਸੀ ਹੈ। ਦੇਖੋ ਜੀ, ਇਹ ਬੱਲੀ ਆ ਗਈ ਨੀਲੀ ਰਾਵੀ ਦੀ, ਇਧਰ ਆ ਗਈ ਬਾਈ। ਦੇਖ ਸਕਦੇ ਹੋ, ਸਾਰੀਆਂ ਮੱਝਾਂ ਪੂਰੀਆਂ ਸਿਰੇ ਦੀਆਂ ਧਨੌਲੇ ਦੀ ਮੰਡੀ ਦੇ ਵਿੱਚ ਪਹੁੰਚ ਗਈਆਂ ਜੀ। ਜੇ ਕਿਸੇ ਭਰਾ ਨੇ ਮੱਝਾਂ ਖਰੀਦਣੀਆਂ ਤਾਂ ਆ ਸਕਦੇ ਹੋ ਜੀ ਧਨੌਲੇ ਦੀ ਮੰਡੀ ਦੇ ਵਿੱਚ। ਪੂਰਾ ਉੱਚ ਕੁਆਲਿਟੀ ਦੀਆਂ ਮੱਝਾਂ। ਲਓ ਜੀ, ਆਹ ਵੀ ਬਹੁਤ ਵਧੀਆ ਮੱਝ ਹੈ, ਝੋਟੀ ਦੇਖੋ ਕਿੰਨੀ ਸੋਹਣੀ ਹੈ, ਕਿਆ ਬਾਤ ਹੈ ਬਾਈ। ਉਹ ਦੇਖੋ ਉਧਰ ਵੀ ਝੋਟੀ ਪੂਰੀ ਸਿਰੇ ਦੀ ਹੈ ਬਾਈ। ਬਿੱਲੀ ਅੱਖੀ ਝੋਟੀ ਸੋਹਣਾ ਤੁਹਾਨੂੰ, ਇੱਕ ਅੱਖ ਦੀ ਬਿੱਲੀ ਆ, ਇੱਕ ਅੱਖ ਬਿੱਲੀ ਆ, ਇੱਕ ਕਾਲੀ ਆ, ਹਨਾ ਹੈਗਾ। ਲਓ ਜੀ, ਇੱਕ ਅੱਖ ਬਿੱਲੀ ਆ ਤੇ ਇੱਕ ਅੱਖ ਕਾਲੀ ਆ, ਤੋਕੜ ਮੱਝ ਆ ਜੀ, ਦੇਖ ਸਕਦੇ ਹੋ। ਲਓ ਜੀ, ਮੱਝ ਬਹੁਤ ਵਧੀਆ ਜੀ, ਦੇਖ ਸਕਦੇ ਹੋ ਜੀ ਮੱਝ। ਕਿਹੜਾ ਪਿੰਡ ਆ ਜੀ ਆਪਣਾ?
ਦਰਾਜ।
ਦਰਾਜ, ਪਿੰਡ ਦਰਾਜ ਆ। ਰੇਟ ਕੀ ਹੈ ਜੀ ਮੱਝ ਦਾ ਇਹਦਾ?
ਹੈ ਪਝੱਤਰ
ਕੀ ਰੇਟ ਆ ਜੀ? ਪਝੱਤਰ ਹਜ਼ਾਰ। ਕਿੰਨਾ ਚਿਰ ਹੋ ਗਿਆ ਸੂਈ ਨੂੰ ਜੀ?
ਢਾਈ ਕੁ ਮਹੀਨੇ ਹੋ ਗਏ ਜੀ।
ਢਾਈ ਕੁ ਮਹੀਨੇ ਹੋ ਗਏ। ਲਓ, ਢਾਈ ਮਹੀਨੇ ਸੂਈ ਨੂੰ ਹੋ ਗਏ, ਪਝੱਤਰ ਹਜ਼ਾਰ ਰੁਪਇਆ ਰੇਟ ਆ। ਤੇ ਫੋਨ ਨੰਬਰ ਯਾਦ ਆ ਜੀ?
ਫੋਨ ਨੰਬਰ ਹੈਗਾ ਤਰਾਨਵੇਂ ਛੇ ਸੌ ਅਠਤਾਲੀ ਤੀਹ ਇੱਕ ਸੌ ਤੀਹ।
ਠੀਕ ਹੈ ਜੀ, ਪਿੰਡ ਦਰਾਜ ਆ, ਰਾਮਪੁਰੇ ਕੋਲੇ ਆ ਜਿਹੜਾ।
ਹਾਂ ਜੀ, ਤਪੇ ਤਪੇ ਕੋਲ ਆ।
ਠੀਕ ਹੈ ਜੀ, ਤਪੇ ਕੋਲੇ ਦਰਾਜ ਆ। ਠੀਕ ਹੈ ਜੀ, ਦੇਖ ਸਕਦੇ ਹੋ। ਬਹੁਤ ਸੋਹਣੀ ਮੱਝ ਆ। ਦੁੱਧ ਕਿੰਨਾ ਕੁ ਦੇ ਜਾਂਦੀ ਹੈ ਜੀ ਇਹ? ਅੱਠ ਲੀਟਰ ਦੁੱਧ ਹੈ ਜੀ। ਸੋਹਣੀ ਮੱਝ ਹੈ ਬਾਈ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਹੁਤ ਸੋਹਣੀ ਮੱਝ ਹੈ ਬਾਈ। ਕਰ ਦਿਓ ਵੀਡੀਓ ਸ਼ੇਅਰ। ਇੱਕ ਅੱਖ ਬਿੱਲੀ ਹੈ ਤੇ ਇੱਕ ਅੱਖ ਕਾਲੀ ਹੈ ਜੀ। ਜੀ ਮਿੱਤਰੋ, ਮੱਝਾਂ ਹੀ ਮੱਝਾਂ ਧਨੌਲੇ ਦੀ ਮੰਡੀ ਦੇ ਵਿੱਚ ਪਹੁੰਚ ਗਈਆਂ। ਜੇ ਕਿਸੇ ਭਰਾ ਨੇ ਖਰੀਦਣੀਆਂ ਤਾਂ ਖਰੀਦ ਸਕਦੇ ਹੋ। ਲਓ ਜੀ, ਮਾਲ ਜਾਂਦਾ ਲਹੀ, ਦੇਖ ਸਕਦੇ ਹੋ ਬਾਈ ਲਾਹੀ ਜਾਂਦੇ ਆ ਆਪਣਾ ਮਾਲ। ਲਓ ਜੀ, ਵੀਡੀਓ ਕਰ ਦਿਓ ਸ਼ੇਅਰ ਤੇ ਲਾਈਕ। ਦੇਖ ਸਕਦੇ ਹੋ ਕਾਇਮ ਆ ਗੱਲਬਾਤ। ਲਓ ਜੀ, ਹੋਰ ਜੀ ਕਿਵੇਂ ਹੋ? ਠੀਕ ਹੈ, ਵਧੀਆ। ਹੋਰ ਕਾਇਮ ਆ? ਲਓ ਜੀ, ਮੱਝ ਝੋਟੀ ਪਹਿਲੇ ਸੂਏ ਆ ਨਾ? ਪਹਿਲੇ ਸੂਏ ਮੱਝ ਹੈ ਜੀ, ਬਹੁਤ ਵਧੀਆ ਝੋਟੀ ਆ। ਦੇਖੋ ਜੀ, ਕਿੰਨਾ ਕੁ ਚਿਰ ਲਊਗੀ ਸੂਣ ਚ ਇਹ?
ਲਊ ਇਹ ਉਂਗ ਜਾਂ ਦਸ ਦਿਨ ਲੈ ਜੇ, ਵੱਧ ਲੈ ਜੇ।
ਅੱਛਾ, ਦਸ ਪੰਦਰਾਂ ਦਿਨ ਲਊਗੀ। ਝੋਟੀ ਸੋਹਣੀ ਆ।
ਇੱਥੇ ਖਰੀਦ ਲਿਆ, ਮੋਹਰਾ ਨਸਲ ਦੀ ਹੈ ਜੀ।
ਹਾਂ ਹਾਂ, ਪੂਰੀ ਮੂੰਹ ਕੁੰਡੀ। ਹਲੇ ਕੱਦ ਹੋਰ ਕਰੂਗੀ ਇਹ। ਹਾਂ, ਦੇਖੋ ਵੀ ਬਹੁਤ ਵਧੀਆ ਮੱਝ ਹੈ। ਇਹ ਪਿੰਡ ਆਪਣਾ ਧਨੌਲਾ ਹੀ ਆ ਨਾ? ਪਿੰਡ ਧਨੌਲਾ ਜੀ। ਝੋਟੀ ਦੇਖੋ ਪੂਰੀ ਵਧੀਆ ਹੈਗੀ। ਇਹਦਾ ਰੇਟ ਰੂਟ ਕੀ ਕਰਤਾ?
ਰੇਟ ਡੇਢ ਲੱਖ ਕਰਿਆ ਜੀ।
ਡੇਢ ਲੱਖ। ਲਓ ਵੀ, ਰੇਟ ਹੈਗਾ ਬਾਈ ਇਹਦਾ ਡੇਢ ਲੱਖ ਰੁਪਈਆ।
ਮੋਹਰਾ ਨਸਲ ਦੀ।
ਝੋਟੀ ਪੂਰੀ ਸਿਰੇ ਦੀ ਆ। ਆਪਣੇ ਕੋਠੇ ਕਿਹੜੇ ਹੈਗੇ?
ਉੱਥੇ ਉਹ ਪਤਾ ਬਗੈਰ ਬੱਚੀ।
ਬੰਗੇਰ ਬੱਤੀ ਚ ਆ ਜੀ। ਦੇਖੋ ਬਈ, ਫੋਨ ਨੰਬਰ ਯਾਦ ਆ?
ਚੁਰਾਨਵੇਂ ਸੌ ਤੇਤੀ ਚੁਰਾਨਵੇਂ ਛੇ ਸੌ ਤੇਤੀ ਛੱਬੀ ਨੌ ਸੌ ਬਾਰਾਂ।
ਕਿੰਨਾ ਜੀ? ਠੀਕ ਆ, ਬਾਈ ਦਾ ਫੋਨ ਨੰਬਰ ਹੈ ਜੀ, ਮਿਲੋ ਸਿੱਧਾ ਕਨੈਕਟ ਕਰਿਓ। ਬਹੁਤ ਝੋ- ਵਧੀਆ ਝੋਟੀ ਹੈ ਬਾਈ। ਡੇਢ ਲੱਖ ਰੁਪਇਆ, ਬਾਕੀ ਮੌਕੇ ਤੇ ਹੋ ਜੂ। ਲਓ ਜੀ, ਬਹੁਤ ਸੋਹਣੀ ਮੱਝ ਹੈ ਜੀ। ਚਲੋ ਜੀ, ਗਾਂਹ ਚੱਲਦੇ ਹਾਂ। ਮੰਡੀ ਹੈ ਜੀ ਧਨੌਲਾ, ਦੇਖ ਸਕਦੇ ਹੋ ਜੀ, ਪਸ਼ੂ ਮੰਡੀ ਹੈ ਜੀ। ਵੀਡੀਓ ਕਰ ਦਿਓ ਸ਼ੇਅਰ ਦੱਬ ਕੇ। ਲਓ ਜੀ, ਦੇਖ ਸਕਦੇ ਹੋ ਬਾਈ, ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧਨੌਲਾ ਪਸ਼ੂ ਮੰਡੀ ਹੈ ਜੀ। YouTube channel ਆਪਣਾ ਜੱਟ ਲਾਈਫ ਛਿਹੱਤਰ ਹੈ ਜੀ, ਤੇ ਇੱਕ ਹੈਗਾ ਜੀ Mr Dhaliwal ਛਿਹੱਤਰ, ਦੋਨਾਂ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ ਜੀ, ਫੇਰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਓਕੇ ਜੀ। ਬਾਈ ਜੀ, ਤੁਹਾਨੂੰ ਕਿਵੇਂ ਲੱਗੀ ਵੀਡੀਓ ਧਨੌਲਾ ਪਸ਼ੂ ਮੰਡੀ ਦੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ, ਓਨਾ ਚਿਰ ਦਿਓ ਇਜਾਜ਼ਤ। ਧੰਨਵਾਦ, ਸਤਿ ਸ੍ਰੀ ਅਕਾਲ ਜੀ।